ਮੇਨ ਗੱਲ ਜਿਹੜੀ ਆ, ਪ੍ਰੈਕਟੀਕਲ ਦੀ ਗੱਲ ਆ। ਗੁਰਬਾਣੀ ਦੇ ਗੁਰਬਾਣੀ ਪੜ੍ਹਨਾ ਸੁਣਨਾ ਕੋਈ ਗੱਲ ਨਹੀਂ ਹੈ।
ਜੀ।
ਜੇ ਜੇ ਜਿੰਨਾ ਚਿਰ ਤੁਸੀਂ ਉਹਨੂੰ ਤੁਸੀਂ ਮੰਨੋਗੇ ਨਹੀਂ ਨਾ, ਮੰਨਣ ਦੇ ਵਿੱਚ ਚਾਹੇ ਇੱਕ ਗੱਲ ਹੀ ਮੰਨ ਲਓ। ਇੱਕ ਮੁਨੀ ਜੀ ਆਏ ਸੀ, ਉਹ ਆਨੰਦ ਪ- ਆਨੰਦ ਸਾਹਿਬ ਸੁਣਨ ਲਈ। ਉਹ ਕਹਿੰਦਾ, "ਆਨੰਦ ਭਇਆ ਮੇਰੀ ਮਾਏ।"
ਹੂੰ।
ਉਹ ਇੰਨਾ ਸੁਣ ਕੇ ਉੱਠ ਕੇ ਚੱਲ ਗਿਆ। ਕਹਿੰਦੇ, ਉੱਠ ਕੇ ਵੀ ਚੱਲ ਗਏ? ਕਹਿੰਦੇ, ਪਤਾ ਲੱਗ ਗਿਆ ਮੈਨੂੰ ਵੀ ਇਹਦਾ ਨਾ ਆਨੰਦ ਆ, ਮ- ਬਸ ਆਹੀ ਆਨੰਦ ਆ।
ਹਾਂ।
ਤੇ ਜੇ ਗੁਰਨਾਮ ਦੇ ਵਿੱਚ ਹੀ ਆਨੰਦ ਆ ਤੇ ਵ- ਉਹ 'ਚ ਹੀ ਆਨੰਦ ਲਓ।
ਜੀ ਜੀ
ਸੋ ਅਸੀਂ, ਕਿਉਂਕਿ ਮੇਰੀ ਟ੍ਰੇਨਿੰਗ ਵੀ ਵੈ- ਕੈਨੇਡਾ ਦੀ ਟ੍ਰੇਨਿੰਗ ਆ, ਵੈਂਕੂਵਰ ਦੀ ਮੇਰੀ NGO ਟ੍ਰੇਨਿੰਗ ਆ।
ਜੀ।
ਮੈਂ ਸਾਰੀ ਉਮਰ ਪੰਦਰਾਂ ਸਾਲ ਤੋਂ NGO ਵਰਕ ਸ਼ੁਰੂ ਕੀਤਾ।
ਜੀ।
Now I am seventy-two, ਤੇ ਦੇਖ ਲਓ ਤੁਹਾਡਾ ਕਿੰਨੇ ਸਾਲ ਦੀ ਮੇਰੀ NGO ਵਰਕਿੰਗ ਹੈ। ਔਰ ਹੁਣ ਤਾਂ ਮੈਂ ਬੱਚੇ ਤਿਆਰ ਕਰਦਾ ਜਿਹੜੇ ਯੂਨੀਵਰਸਿਟੀਆਂ ਦੇ ਮੇਰੇ ਕੋਲ ਟ੍ਰੇਨਿੰਗ ਕਰਨ ਆਉਂਦੇ ਨੇ।
ਹਾਂ।
ਲਵਲੀ University ਦਾ ਸੌ ਕੁ ਬੱਚਾ ਆ ਜਾਂਦਾ ਹਰ ਸਾਲ।
ਮੈਂ ਤਾਂ ਸਰ ਤੁਹਾਨੂੰ ਪਹਿਲੇ ਤਾਂ ਐਂ ਕਿਹਾ ਕਿ ਚਲਦੀ ਫਿਰਦੀ University ਹੈ ਸੈਣੀ ਸਾਹਿਬ।
ਇੱਥੇ ਹੀ ਆ ਵੀ, ਚਲੋ ਫੋਰਨ ਤੋਂ ਵੀ ਆਉਂਦੇ ਨੇ ਬੱਚੇ।
ਜੀ ਜੀ।
ਵੈਬਸਾਈਟ ਜਲੰਧਰ ਵੈਲਫੇਅਰ ਸੁਸਾਇਟੀ ਮੇਰੀ ਡਾਟ ਕਾਮ ਦੇਖ ਕੇ ਬੱਚੇ ਟ੍ਰੇਨਿੰਗ ਤੇ ਆਉਂਦੇ ਨੇ।
ਹਾਂ। ਹੂੰ।
ਔਰ ਮੇਰੀ ਇੱਛਾ ਕਿ ਮੈਂ ਹੁਣ ਸਾਡੀ ਗਿਵਿੰਗ ਗਿਵ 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 ਵਾਲੀ ਆਈਟਮ ਆ ਵੀ ਅਸੀਂ ਇਹ ਗਿਵ- ਜੋ ਗਿਆਨ ਲਿਆ, ਇਹ ਸਾਡੇ ਗੁਰੂ ਨੇ ਕਿਹਾ ਸੀ ਹੁਣ ਦੇਣਾ ਵੰਡਣਾ, ਉਹ ਵੰਡਦੇ ਪਏ ਆ, ਹੁਣ ਤੁਹਾਡੇ ਚੈਨਲ ਦੇ ਥਰੂ ਵੰਡਦੇ ਪਏ ਆ।
ਹਾਂ। ਜੀ ਜੀ ਜੀ।
ਤੇ।